ਅੱਜ ਪਹੁੰਚੋ ਰਜਿੰਦਰਾ ਹਸਪਤਾਲ।
ਦੇਖੋ ਜੀ, ਪਹਿਲੀ ਗੱਲ ਤਾਂ ਬਹੁਤ ਹੀ ਮੰਦਭਾਗੀ ਘਟਨਾ ਕੱਲ੍ਹ ਇੱਥੇ ਪਟਿਆਲੇ ਸ਼ਹਿਰ ਦੇ ਵਿੱਚ ਹੋਈ ਹੈ, ਜਿਹਦਾ ਪੂਰਾ ਜਿਹੜਾ ਵਿਸ਼ਾ ਉਹ ਪੂਰੇ ਦੇਸ਼ਾਂ ਵਿਦੇਸ਼ਾਂ ਵਿੱਚ ਜਾ ਰਿਹਾ ਵੀ ਰਜਿੰਦਰਾ ਹਸਪਤਾਲ ਦੇ ਵਿੱਚ ਇੱਕ ਕੁੱਤਾ ਨਵ ਜਨਮੇ ਬੱਚੇ ਦੀ ਜਿਹੜੀ ਗਰਦਨ ਲੈ ਕੇ ਘੁੰਮ ਰਿਹਾ ਸੀਗਾ ਵਾਰਡਾਂ ਦੇ ਵਿੱਚ। ਬਹੁਤ ਮੰਦਭਾਗੀ ਘਟਨਾ। ਅੱਜ ਅਸੀਂ ਐਮਐਸ ਨੂੰ ਇੱਥੇ ਮੈਡੀਕਲ ਜਿਹੜਾ ਸੁਪਰਡੈਂਟ ਹੈ ਰਜਿੰਦਰਾ ਹਸਪਤਾਲ ਦਾ, ਉਹਨਾਂ ਨੂੰ ਅੱਜ ਮੰਗ ਪੱਤਰ ਦੇਣ ਆਏ ਸੀਗੇ। ਸਾਡੀ ਸਿਰਫ ਇੱਕੋ ਮਨਸ਼ਾ ਸੀਗੀ ਵੀ ਜਿਹੜਾ ਇੱਥੇ ਜਿਹੜੀ ਰਜਿੰਦਰਾ ਹਸਪਤਾਲ ਦੀਆਂ ਜੋ ਸੁਵਿਧਾਵਾਂ ਨੇ ਜਿਹੜੇ ਆਮ ਲੋਕਾਂ ਦੀਆਂ, ਦੇਖੋ ਇੱਥੇ ਪਟਿਆਲਾ ਜ਼ਿਲ੍ਹੇ ਵਿੱਚ 8 ਹਲਕੇ ਪੈਂਦੇ ਨੇ, 8 ਹਲਕੇ ਦੇ ਜਿੰਨੇ ਮਰੀਜ਼ ਨੇ ਉਹ ਸਾਰੇ ਇੱਥੇ ਆਉਂਦੇ ਨੇ, ਬਾਹਰੋਂ ਵੀ ਆਉਂਦੇ ਨੇ। ਰਜਿੰਦਰਾ ਹਸਪਤਾਲ ਕੇਂਦਰ ਹੈ ਇੱਥੇ, ਹਨਾ, ਵੀ ਇੱਥੇ ਸਹੂਲਤਾਂ ਦਰੁਸਤ ਹੋਣ ਦੀ ਲੋੜ ਹੈ। ਇੱਥੇ ਚੱਲਦੇ ਆਪਰੇਸ਼ਨ ਦੇ ਵਿੱਚ, ਚੱਲਦੀਆਂ ਸਰਜਰੀਆਂ ਦੇ ਵਿੱਚ ਇੱਥੇ ਲਾਈਟ ਚਲੀ ਜਾਂਦੀ ਹੈ ਜੀ, ਲਾਈਟ ਦਾ ਪ੍ਰਬੰਧ ਨਹੀਂ ਹੁੰਦਾ। ਇੱਥੇ ਜਦੋਂ ਦਵਾਈਆਂ ਦੀ ਗੱਲ ਆਉਂਦੀ ਹੈ ਤਾਂ ਲੋਕ, ਆਮ ਲੋਕ ਜਿਹੜੀ ਦਵਾਈ ਹਸਪਤਾਲ ਦੇ ਵਿੱਚ ਮਿਲਣੀ ਚਾਹੀਦੀ ਹੈ, ਉਹ ਦਵਾਈ ਸਿੱਧੀ ਤੁਹਾਨੂੰ ਬਾਹਰ ਪ੍ਰਾਈਵੇਟ ਦੇ ਵਿੱਚ ਜਾ ਕੇ ਲੈਣੀ ਪੈਂਦੀ ਹੈ। ਤਾਂ ਮੇਰੀ ਬੇਨਤੀ ਹੈ ਜੀ ਪ੍ਰਸ਼ਾਸਨ ਨੂੰ, ਸਿਹਤ ਮੰਤਰੀ ਨੂੰ ਵੀ ਇਹਨੂੰ ਜਲਦੀ ਤੋਂ ਜਲਦੀ ਦਰੁਸਤ ਕੀਤਾ ਜਾਵੇ। ਜੇ ਨਹੀਂ ਕਰੋਗੇ, ਸ਼੍ਰੋਮਣੀ ਅਕਾਲੀ ਦਲ ਜਿਹੜਾ ਵਫਦ ਅੱਜ ਇੱਥੇ ਪਹੁੰਚਿਆ, ਵੱਡੀ ਗਿਣਤੀ ਦੇ ਵਿੱਚ ਅਸੀਂ ਇੱਥੇ ਲੋਕਾਂ ਦੇ ਹਿੱਤਾਂ ਦੇ ਵਿੱਚ ਅਸੀਂ ਪਹਿਰਾ ਦੇਵਾਂਗੇ। ਜੋ ਆਉਣ ਵਾਲੀ ਜੋ ਕਾਰਵਾਈ ਹੋਊਗੀ ਸਾਡੇ ਪ੍ਰਧਾਨ ਸਾਹਿਬ ਦੱਸਣਗੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਪਹੁੰਚੋ ਰਜਿੰਦਰਾ ਹਸਪਤਾਲ।
ਦੇਖੋ ਜੀ, ਪਹਿਲੀ ਗੱਲ ਤਾਂ ਬਹੁਤ ਹੀ ਮੰਦਭਾਗੀ ਘਟਨਾ ਕੱਲ੍ਹ ਇੱਥੇ ਪਟਿਆਲੇ ਸ਼ਹਿਰ ਦੇ ਵਿੱਚ ਹੋਈ ਹੈ, ਜਿਹਦਾ ਪੂਰਾ ਜਿਹੜਾ ਵਿਸ਼ਾ ਉਹ ਪੂਰੇ ਦੇਸ਼ਾਂ ਵਿਦੇਸ਼ਾਂ ਵਿੱਚ ਜਾ ਰਿਹਾ ਵੀ ਰਜਿੰਦਰਾ ਹਸਪਤਾਲ ਦੇ ਵਿੱਚ ਇੱਕ ਕੁੱਤਾ ਨਵ ਜਨਮੇ ਬੱਚੇ ਦੀ ਜਿਹੜੀ ਗਰਦਨ ਲੈ ਕੇ ਘੁੰਮ ਰਿਹਾ ਸੀਗਾ ਵਾਰਡਾਂ ਦੇ ਵਿੱਚ। ਬਹੁਤ ਮੰਦਭਾਗੀ ਘਟਨਾ। ਅੱਜ ਅਸੀਂ ਐਮਐਸ ਨੂੰ ਇੱਥੇ ਮੈਡੀਕਲ ਜਿਹੜਾ ਸੁਪਰਡੈਂਟ ਹੈ ਰਜਿੰਦਰਾ ਹਸਪਤਾਲ ਦਾ, ਉਹਨਾਂ ਨੂੰ ਅੱਜ ਮੰਗ ਪੱਤਰ ਦੇਣ ਆਏ ਸੀਗੇ। ਸਾਡੀ ਸਿਰਫ ਇੱਕੋ ਮਨਸ਼ਾ ਸੀਗੀ ਵੀ ਜਿਹੜਾ ਇੱਥੇ ਜਿਹੜੀ ਰਜਿੰਦਰਾ ਹਸਪਤਾਲ ਦੀਆਂ ਜੋ ਸੁਵਿਧਾਵਾਂ ਨੇ ਜਿਹੜੇ ਆਮ ਲੋਕਾਂ ਦੀਆਂ, ਦੇਖੋ ਇੱਥੇ ਪਟਿਆਲਾ ਜ਼ਿਲ੍ਹੇ ਵਿੱਚ 8 ਹਲਕੇ ਪੈਂਦੇ ਨੇ, 8 ਹਲਕੇ ਦੇ ਜਿੰਨੇ ਮਰੀਜ਼ ਨੇ ਉਹ ਸਾਰੇ ਇੱਥੇ ਆਉਂਦੇ ਨੇ, ਬਾਹਰੋਂ ਵੀ ਆਉਂਦੇ ਨੇ। ਰਜਿੰਦਰਾ ਹਸਪਤਾਲ ਕੇਂਦਰ ਹੈ ਇੱਥੇ, ਹਨਾ, ਵੀ ਇੱਥੇ ਸਹੂਲਤਾਂ ਦਰੁਸਤ ਹੋਣ ਦੀ ਲੋੜ ਹੈ। ਇੱਥੇ ਚੱਲਦੇ ਆਪਰੇਸ਼ਨ ਦੇ ਵਿੱਚ, ਚੱਲਦੀਆਂ ਸਰਜਰੀਆਂ ਦੇ ਵਿੱਚ ਇੱਥੇ ਲਾਈਟ ਚਲੀ ਜਾਂਦੀ ਹੈ ਜੀ, ਲਾਈਟ ਦਾ ਪ੍ਰਬੰਧ ਨਹੀਂ ਹੁੰਦਾ। ਇੱਥੇ ਜਦੋਂ ਦਵਾਈਆਂ ਦੀ ਗੱਲ ਆਉਂਦੀ ਹੈ ਤਾਂ ਲੋਕ, ਆਮ ਲੋਕ ਜਿਹੜੀ ਦਵਾਈ ਹਸਪਤਾਲ ਦੇ ਵਿੱਚ ਮਿਲਣੀ ਚਾਹੀਦੀ ਹੈ, ਉਹ ਦਵਾਈ ਸਿੱਧੀ ਤੁਹਾਨੂੰ ਬਾਹਰ ਪ੍ਰਾਈਵੇਟ ਦੇ ਵਿੱਚ ਜਾ ਕੇ ਲੈਣੀ ਪੈਂਦੀ ਹੈ। ਤਾਂ ਮੇਰੀ ਬੇਨਤੀ ਹੈ ਜੀ ਪ੍ਰਸ਼ਾਸਨ ਨੂੰ, ਸਿਹਤ ਮੰਤਰੀ ਨੂੰ ਵੀ ਇਹਨੂੰ ਜਲਦੀ ਤੋਂ ਜਲਦੀ ਦਰੁਸਤ ਕੀਤਾ ਜਾਵੇ। ਜੇ ਨਹੀਂ ਕਰੋਗੇ, ਸ਼੍ਰੋਮਣੀ ਅਕਾਲੀ ਦਲ ਜਿਹੜਾ ਵਫਦ ਅੱਜ ਇੱਥੇ ਪਹੁੰਚਿਆ, ਵੱਡੀ ਗਿਣਤੀ ਦੇ ਵਿੱਚ ਅਸੀਂ ਇੱਥੇ ਲੋਕਾਂ ਦੇ ਹਿੱਤਾਂ ਦੇ ਵਿੱਚ ਅਸੀਂ ਪਹਿਰਾ ਦੇਵਾਂਗੇ। ਜੋ ਆਉਣ ਵਾਲੀ ਜੋ ਕਾਰਵਾਈ ਹੋਊਗੀ ਸਾਡੇ ਪ੍ਰਧਾਨ ਸਾਹਿਬ ਦੱਸਣਗੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਪਹੁੰਚੋ ਰਜਿੰਦਰਾ ਹਸਪਤਾਲ।
ਦੇਖੋ ਜੀ, ਪਹਿਲੀ ਗੱਲ ਤਾਂ ਬਹੁਤ ਹੀ ਮੰਦਭਾਗੀ ਘਟਨਾ ਕੱਲ੍ਹ ਇੱਥੇ ਪਟਿਆਲੇ ਸ਼ਹਿਰ ਦੇ ਵਿੱਚ ਹੋਈ ਹੈ, ਜਿਹਦਾ ਪੂਰਾ ਜਿਹੜਾ ਵਿਸ਼ਾ ਉਹ ਪੂਰੇ ਦੇਸ਼ਾਂ ਵਿਦੇਸ਼ਾਂ ਵਿੱਚ ਜਾ ਰਿਹਾ ਵੀ ਰਜਿੰਦਰਾ ਹਸਪਤਾਲ ਦੇ ਵਿੱਚ ਇੱਕ ਕੁੱਤਾ ਨਵ ਜਨਮੇ ਬੱਚੇ ਦੀ ਜਿਹੜੀ ਗਰਦਨ ਲੈ ਕੇ ਘੁੰਮ ਰਿਹਾ ਸੀਗਾ ਵਾਰਡਾਂ ਦੇ ਵਿੱਚ। ਬਹੁਤ ਮੰਦਭਾਗੀ ਘਟਨਾ। ਅੱਜ ਅਸੀਂ ਐਮਐਸ ਨੂੰ ਇੱਥੇ ਮੈਡੀਕਲ ਜਿਹੜਾ ਸੁਪਰਡੈਂਟ ਹੈ ਰਜਿੰਦਰਾ ਹਸਪਤਾਲ ਦਾ, ਉਹਨਾਂ ਨੂੰ ਅੱਜ ਮੰਗ ਪੱਤਰ ਦੇਣ ਆਏ ਸੀਗੇ। ਸਾਡੀ ਸਿਰਫ ਇੱਕੋ ਮਨਸ਼ਾ ਸੀਗੀ ਵੀ ਜਿਹੜਾ ਇੱਥੇ ਜਿਹੜੀ ਰਜਿੰਦਰਾ ਹਸਪਤਾਲ ਦੀਆਂ ਜੋ ਸੁਵਿਧਾਵਾਂ ਨੇ ਜਿਹੜੇ ਆਮ ਲੋਕਾਂ ਦੀਆਂ, ਦੇਖੋ ਇੱਥੇ ਪਟਿਆਲਾ ਜ਼ਿਲ੍ਹੇ ਵਿੱਚ 8 ਹਲਕੇ ਪੈਂਦੇ ਨੇ, 8 ਹਲਕੇ ਦੇ ਜਿੰਨੇ ਮਰੀਜ਼ ਨੇ ਉਹ ਸਾਰੇ ਇੱਥੇ ਆਉਂਦੇ ਨੇ, ਬਾਹਰੋਂ ਵੀ ਆਉਂਦੇ ਨੇ। ਰਜਿੰਦਰਾ ਹਸਪਤਾਲ ਕੇਂਦਰ ਹੈ ਇੱਥੇ, ਹਨਾ ਵੀ ਇੱਥੇ ਸਹੂਲਤਾਂ ਦਰੁਸਤ ਹੋਣ ਦੀ ਲੋੜ ਹੈ। ਇੱਥੇ ਚੱਲਦੇ ਆਪਰੇਸ਼ਨ ਦੇ ਵਿੱਚ, ਚੱਲਦੀਆਂ ਸਰਜਰੀਆਂ ਦੇ ਵਿੱਚ ਇੱਥੇ ਲਾਈਟ ਚਲੀ ਜਾਂਦੀ ਹੈ ਜੀ, ਲਾਈਟ ਦਾ ਪ੍ਰਬੰਧ ਨਹੀਂ ਹੁੰਦਾ। ਇੱਥੇ ਜਦੋਂ ਦਵਾਈਆਂ ਦੀ ਗੱਲ ਆਉਂਦੀ ਹੈ ਤਾਂ ਲੋਕ, ਆਮ ਲੋਕ ਜਿਹੜੀ ਦਵਾਈ ਹਸਪਤਾਲ ਦੇ ਵਿੱਚ ਮਿਲਣੀ ਚਾਹੀਦੀ ਹੈ, ਉਹ ਦਵਾਈ ਸਿੱਧੀ ਤੁਹਾਨੂੰ ਬਾਹਰ ਪ੍ਰਾਈਵੇਟ ਦੇ ਵਿੱਚ ਜਾ ਕੇ ਲੈਣੀ ਪੈਂਦੀ ਹੈ। ਤਾਂ ਮੇਰੀ ਬੇਨਤੀ ਹੈ ਜੀ ਪ੍ਰਸ਼ਾਸਨ ਨੂੰ, ਸਿਹਤ ਮੰਤਰੀ ਨੂੰ ਵੀ ਇਹਨੂੰ ਜਲਦੀ ਤੋਂ ਜਲਦੀ ਦਰੁਸਤ ਕੀਤਾ ਜਾਵੇ। ਜੇ ਨਹੀਂ ਕਰੋਗੇ, ਸ਼੍ਰੋਮਣੀ ਅਕਾਲੀ ਦਲ ਜਿਹੜਾ ਵਫਦ ਅੱਜ ਇੱਥੇ ਪਹੁੰਚਿਆ, ਵੱਡੀ ਗਿਣਤੀ ਦੇ ਵਿੱਚ ਅਸੀਂ ਇੱਥੇ ਲੋਕਾਂ ਦੇ ਹਿੱਤਾਂ ਦੇ ਵਿੱਚ ਅਸੀਂ ਪਹਿਰਾ ਦੇਵਾਂਗੇ। ਜੋ ਆਉਣ ਵਾਲੀ ਜੋ ਕਾਰਵਾਈ ਹੋਊਗੀ, ਸਾਡੇ ਪ੍ਰਧਾਨ ਸਾਹਿਬ ਦੱਸਣਗੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਪਹੁੰਚੋ ਰਜਿੰਦਰਾ ਹਸਪਤਾਲ।
ਦੇਖੋ ਜੀ, ਪਹਿਲੀ ਗੱਲ ਤਾਂ ਬਹੁਤ ਹੀ ਮੰਦਭਾਗੀ ਘਟਨਾ ਕੱਲ੍ਹ ਇੱਥੇ ਪਟਿਆਲੇ ਸ਼ਹਿਰ ਦੇ ਵਿੱਚ ਹੋਈ ਹੈ, ਜਿਹਦਾ ਪੂਰਾ ਜਿਹੜਾ ਵਿਸ਼ਾ ਉਹ ਪੂਰੇ ਦੇਸ਼ਾਂ ਵਿਦੇਸ਼ਾਂ ਵਿੱਚ ਜਾ ਰਿਹਾ ਵੀ ਰਜਿੰਦਰਾ ਹਸਪਤਾਲ ਦੇ ਵਿੱਚ ਇੱਕ ਕੁੱਤਾ ਨਵ ਜਨਮੇ ਬੱਚੇ ਦੀ ਜਿਹੜੀ ਗਰਦਨ ਲੈ ਕੇ ਘੁੰਮ ਰਿਹਾ ਸੀਗਾ ਵਾਰਡਾਂ ਦੇ ਵਿੱਚ। ਬਹੁਤ ਮੰਦਭਾਗੀ ਘਟਨਾ। ਅੱਜ ਅਸੀਂ ਐਮਐਸ ਨੂੰ ਇੱਥੇ, ਮੈਡੀਕਲ ਜਿਹੜਾ ਸੁਪਰਡੈਂਟ ਹੈ ਰਜਿੰਦਰਾ ਹਸਪਤਾਲ ਦਾ, ਉਹਨਾਂ ਨੂੰ ਅੱਜ ਮੰਗ ਪੱਤਰ ਦੇਣ ਆਏ ਸੀਗੇ। ਸਾਡੀ ਸਿਰਫ ਇੱਕੋ ਮਨਸ਼ਾ ਸੀਗੀ ਵੀ ਜਿਹੜਾ ਇੱਥੇ ਜਿਹੜੀ ਰਜਿੰਦਰਾ ਹਸਪਤਾਲ ਦੀਆਂ ਜੋ ਸੁਵਿਧਾਵਾਂ ਨੇ ਜਿਹੜੇ ਆਮ ਲੋਕਾਂ ਦੀਆਂ, ਦੇਖੋ ਇੱਥੇ ਪਟਿਆਲਾ ਜ਼ਿਲ੍ਹੇ ਵਿੱਚ 8 ਹਲਕੇ ਪੈਂਦੇ ਨੇ, 8 ਹਲਕਿਆਂ ਦੇ ਜਿੰਨੇ ਮਰੀਜ਼ ਨੇ ਉਹ ਸਾਰੇ ਇੱਥੇ ਆਉਂਦੇ ਨੇ, ਹਨਾ, ਬਾਹਰੋਂ ਵੀ ਆਉਂਦੇ ਨੇ। ਰਜਿੰਦਰਾ ਹਸਪਤਾਲ ਕੇਂਦਰ ਹੈ ਇੱਥੇ, ਹਨਾ ਵੀ ਇੱਥੇ ਸਹੂਲਤਾਂ ਦਰੁਸਤ ਹੋਣ ਦੀ ਲੋੜ ਹੈ। ਇੱਥੇ ਚੱਲਦੇ ਆਪਰੇਸ਼ਨ ਦੇ ਵਿੱਚ, ਚੱਲਦੀਆਂ ਸਰਜਰੀਆਂ ਦੇ ਵਿੱਚ ਇੱਥੇ ਲਾਈਟ ਚਲੀ ਜਾਂਦੀ ਹੈ ਜੀ, ਲਾਈਟ ਦਾ ਪ੍ਰਬੰਧ ਨਹੀਂ ਹੁੰਦਾ। ਇੱਥੇ ਜਦੋਂ ਦਵਾਈਆਂ ਦੀ ਗੱਲ ਆਉਂਦੀ ਹੈ ਤਾਂ ਲੋਕ, ਆਮ ਲੋਕ ਜਿਹੜੀ ਦਵਾਈ ਹਸਪਤਾਲ ਦੇ ਵਿੱਚ ਮਿਲਣੀ ਚਾਹੀਦੀ ਹੈ, ਉਹ ਦਵਾਈ ਸਿੱਧੀ ਤੁਹਾਨੂੰ ਬਾਹਰ ਪ੍ਰਾਈਵੇਟ ਦੇ ਵਿੱਚ ਜਾ ਕੇ ਲੈਣੀ ਪੈਂਦੀ ਹੈ। ਤਾਂ ਮੇਰੀ ਬੇਨਤੀ ਹੈ ਜੀ ਪ੍ਰਸ਼ਾਸਨ ਨੂੰ, ਸਿਹਤ ਮੰਤਰੀ ਨੂੰ ਵੀ ਇਹਨੂੰ ਜਲਦੀ ਤੋਂ ਜਲਦੀ ਦਰੁਸਤ ਕੀਤਾ ਜਾਵੇ। ਜੇ ਨਹੀਂ ਕਰੋਗੇ, ਸ਼੍ਰੋਮਣੀ ਅਕਾਲੀ ਦਲ ਜਿਹੜਾ ਵਫਦ ਅੱਜ ਇੱਥੇ ਪਹੁੰਚਿਆ, ਵੱਡੀ ਗਿਣਤੀ ਦੇ ਵਿੱਚ ਅਸੀਂ ਇੱਥੇ ਲੋਕਾਂ ਦੇ ਹਿੱਤਾਂ ਦੇ ਵਿੱਚ ਅਸੀਂ ਪਹਿਰਾ ਦੇਵਾਂਗੇ। ਜੋ ਆਉਣ ਵਾਲੀ ਜੋ ਕਾਰਵਾਈ ਹੋਊਗੀ, ਸਾਡੇ ਪ੍ਰਧਾਨ ਸਾਹਿਬ ਦੱਸਣਗੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਪਹੁੰਚੋ ਰਜਿੰਦਰਾ ਹਸਪਤਾਲ।
ਦੇਖੋ ਜੀ, ਪਹਿਲੀ ਗੱਲ ਤਾਂ ਬਹੁਤ ਹੀ ਮੰਦਭਾਗੀ ਘਟਨਾ ਕੱਲ੍ਹ ਇੱਥੇ ਪਟਿਆਲੇ ਸ਼ਹਿਰ ਦੇ ਵਿੱਚ ਹੋਈ ਹੈ, ਜਿਹਦਾ ਪੂਰਾ ਜਿਹੜਾ ਵਿਸ਼ਾ ਉਹ ਪੂਰੇ ਦੇਸ਼ਾਂ ਵਿਦੇਸ਼ਾਂ ਵਿੱਚ ਜਾ ਰਿਹਾ ਵੀ ਰਜਿੰਦਰਾ ਹਸਪਤਾਲ ਦੇ ਵਿੱਚ ਇੱਕ ਕੁੱਤਾ ਨਵ ਜਨਮੇ ਬੱਚੇ ਦੀ ਜਿਹੜੀ ਗਰਦਨ ਲੈ ਕੇ ਘੁੰਮ ਰਿਹਾ ਸੀਗਾ ਵਾਰਡਾਂ ਦੇ ਵਿੱਚ। ਬਹੁਤ ਮੰਦਭਾਗੀ ਘਟਨਾ। ਅੱਜ ਅਸੀਂ ਐਮਐਸ ਨੂੰ ਇੱਥੇ, ਮੈਡੀਕਲ ਜਿਹੜਾ ਸੁਪਰਡੈਂਟ ਹੈ ਰਜਿੰਦਰਾ ਹਸਪਤਾਲ ਦਾ, ਉਹਨਾਂ ਨੂੰ ਅੱਜ ਮੰਗ ਪੱਤਰ ਦੇਣ ਆਏ ਸੀਗੇ। ਸਾਡੀ ਸਿਰਫ ਇੱਕੋ ਮਨਸ਼ਾ ਸੀਗੀ ਵੀ ਜਿਹੜਾ ਇੱਥੇ ਜਿਹੜੀ ਰਜਿੰਦਰਾ ਹਸਪਤਾਲ ਦੀਆਂ ਜੋ ਸੁਵਿਧਾਵਾਂ ਨੇ ਜਿਹੜੇ ਆਮ ਲੋਕਾਂ ਦੀਆਂ, ਦੇਖੋ ਇੱਥੇ ਪਟਿਆਲਾ ਜ਼ਿਲ੍ਹੇ ਵਿੱਚ 8 ਹਲਕੇ ਪੈਂਦੇ ਨੇ, 8 ਹਲਕਿਆਂ ਦੇ ਜਿੰਨੇ ਮਰੀਜ਼ ਨੇ ਉਹ ਸਾਰੇ ਇੱਥੇ ਆਉਂਦੇ ਨੇ, ਹਨਾ, ਬਾਹਰੋਂ ਵੀ ਆਉਂਦੇ ਨੇ। ਰਜਿੰਦਰਾ ਹਸਪਤਾਲ ਕੇਂਦਰ ਹੈ ਇੱਥੇ, ਹਨਾ ਵੀ ਇੱਥੇ ਸਹੂਲਤਾਂ ਦਰੁਸਤ ਹੋਣ ਦੀ ਲੋੜ ਹੈ। ਇੱਥੇ ਚੱਲਦੇ ਆਪਰੇਸ਼ਨ ਦੇ ਵਿੱਚ, ਚੱਲਦੀਆਂ ਸਰਜਰੀਆਂ ਦੇ ਵਿੱਚ ਇੱਥੇ ਲਾਈਟ ਚਲੀ ਜਾਂਦੀ ਹੈ ਜੀ, ਲਾਈਟ ਦਾ ਪ੍ਰਬੰਧ ਨਹੀਂ ਹੁੰਦਾ। ਇੱਥੇ ਜਦੋਂ ਦਵਾਈਆਂ ਦੀ ਗੱਲ ਆਉਂਦੀ ਹੈ ਤਾਂ ਲੋਕ, ਆਮ ਲੋਕ ਜਿਹੜੀ ਦਵਾਈ ਹਸਪਤਾਲ ਦੇ ਵਿੱਚ ਮਿਲਣੀ ਚਾਹੀਦੀ ਹੈ, ਉਹ ਦਵਾਈ ਸਿੱਧੀ ਤੁਹਾਨੂੰ ਬਾਹਰ ਪ੍ਰਾਈਵੇਟ ਦੇ ਵਿੱਚ ਜਾ ਕੇ ਲੈਣੀ ਪੈਂਦੀ ਹੈ। ਤਾਂ ਮੇਰੀ ਬੇਨਤੀ ਹੈ ਜੀ ਪ੍ਰਸ਼ਾਸਨ ਨੂੰ, ਸਿਹਤ ਮੰਤਰੀ ਨੂੰ ਵੀ ਇਹਨੂੰ ਜਲਦੀ ਤੋਂ ਜਲਦੀ ਦਰੁਸਤ ਕੀਤਾ ਜਾਵੇ। ਜੇ ਨਹੀਂ ਕਰੋਗੇ, ਸ਼੍ਰੋਮਣੀ ਅਕਾਲੀ ਦਲ ਜਿਹੜਾ ਵਫਦ ਅੱਜ ਇੱਥੇ ਪਹੁੰਚਿਆ, ਵੱਡੀ ਗਿਣਤੀ ਦੇ ਵਿੱਚ ਅਸੀਂ ਇੱਥੇ ਲੋਕਾਂ ਦੇ ਹਿੱਤਾਂ ਦੇ ਵਿੱਚ ਅਸੀਂ ਪਹਿਰਾ ਦੇਵਾਂਗੇ। ਜੋ ਆਉਣ ਵਾਲੀ ਜੋ ਕਾਰਵਾਈ ਹੋਊਗੀ, ਸਾਡੇ ਪ੍ਰਧਾਨ ਸਾਹਿਬ ਦੱਸਣਗੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਪਹੁੰਚੋ ਰਜਿੰਦਰਾ ਹਸਪਤਾਲ।
ਦੇਖੋ ਜੀ, ਪਹਿਲੀ ਗੱਲ ਤਾਂ ਬਹੁਤ ਹੀ ਮੰਦਭਾਗੀ ਘਟਨਾ ਕੱਲ੍ਹ ਇੱਥੇ ਪਟਿਆਲੇ ਸ਼ਹਿਰ ਦੇ ਵਿੱਚ ਹੋਈ ਹੈ, ਜਿਹਦਾ ਪੂਰਾ ਜਿਹੜਾ ਵਿਸ਼ਾ ਉਹ ਪੂਰੇ ਦੇਸ਼ਾਂ ਵਿਦੇਸ਼ਾਂ ਵਿੱਚ ਜਾ ਰਿਹਾ ਵੀ ਰਜਿੰਦਰਾ ਹਸਪਤਾਲ ਦੇ ਵਿੱਚ ਇੱਕ ਕੁੱਤਾ ਨਵ ਜਨਮੇ ਬੱਚੇ ਦੀ ਜਿਹੜੀ ਗਰਦਨ ਲੈ ਕੇ ਘੁੰਮ ਰਿਹਾ ਸੀਗਾ ਵਾਰਡਾਂ ਦੇ ਵਿੱਚ। ਬਹੁਤ ਮੰਦਭਾਗੀ ਘਟਨਾ। ਅੱਜ ਅਸੀਂ ਐਮਐਸ ਨੂੰ ਇੱਥੇ, ਮੈਡੀਕਲ ਜਿਹੜਾ ਸੁਪਰਡੈਂਟ Rajindra ਹਸਪਤਾਲ ਦਾ, ਉਹਨਾਂ ਨੂੰ ਅੱਜ ਮੰਗ ਪੱਤਰ ਦੇਣ ਆਏ ਸੀਗੇ। ਸਾਡੀ ਸਿਰਫ ਇੱਕੋ ਮਨਸ਼ਾ ਸੀਗੀ ਵੀ ਜਿਹੜਾ ਇੱਥੇ ਜਿਹੜੀ ਰਜਿੰਦਰਾ ਹਸਪਤਾਲ ਦੀਆਂ ਜੋ ਸੁਵਿਧਾਵਾਂ ਨੇ ਜਿਹੜੇ ਆਮ ਲੋਕਾਂ ਦੀਆਂ, ਦੇਖੋ ਇੱਥੇ ਪਟਿਆਲਾ ਜ਼ਿਲ੍ਹੇ ਵਿੱਚ 8 ਹਲਕੇ ਪੈਂਦੇ ਨੇ, 8 ਹਲਕੇ ਵਾਲੇ ਜਿੰਨੇ ਮਰੀਜ਼ ਨੇ ਉਹ ਸਾਰੇ ਇੱਥੇ ਆਉਂਦੇ ਨੇ, ਹਨਾ, ਬਾਹਰੋਂ ਵੀ ਆਉਂਦੇ ਨੇ। ਰਜਿੰਦਰਾ ਹਸਪਤਾਲ ਕੇਂਦਰ ਹੈ ਇੱਥੇ, ਹਨਾ, ਵੀ ਇੱਥੇ ਸਹੂਲਤਾਂ ਦਰੁਸਤ ਹੋਣ ਦੀ ਲੋੜ ਹੈ। ਇੱਥੇ ਚੱਲਦੇ ਆਪਰੇਸ਼ਨ ਦੇ ਵਿੱਚ, ਚੱਲਦੀਆਂ ਸਰਜਰੀਆਂ ਦੇ ਵਿੱਚ ਇੱਥੇ ਲਾਈਟ ਚਲੀ ਜਾਂਦੀ ਹੈ ਜੀ, ਲਾਈਟ ਦਾ ਪ੍ਰਬੰਧ ਨਹੀਂ ਹੁੰਦਾ। ਇੱਥੇ ਜਦੋਂ ਦਵਾਈਆਂ ਦੀ ਗੱਲ ਆਉਂਦੀ ਹੈ ਤਾਂ ਲੋਕ, ਆਮ ਲੋਕ ਜਿਹੜੀ ਦਵਾਈ ਹਸਪਤਾਲ ਦੇ ਵਿੱਚ ਮਿਲਣੀ ਚਾਹੀਦੀ ਹੈ, ਉਹ ਦਵਾਈ ਸਿੱਧੀ ਤੁਹਾਨੂੰ ਬਾਹਰ ਪ੍ਰਾਈਵੇਟ ਦੇ ਵਿੱਚ ਜਾ ਕੇ ਲੈਣੀ ਪੈਂਦੀ ਹੈ। ਤਾਂ ਮੇਰੀ ਬੇਨਤੀ ਹੈ ਜੀ ਪ੍ਰਸ਼ਾਸਨ ਨੂੰ, ਸਿਹਤ ਮੰਤਰੀ ਨੂੰ ਵੀ ਇਹਨੂੰ ਜਲਦੀ ਤੋਂ ਜਲਦੀ ਦਰੁਸਤ ਕੀਤਾ ਜਾਵੇ। ਜੇ ਨਹੀਂ ਕਰੋਗੇ, ਸ਼੍ਰੋਮਣੀ ਅਕਾਲੀ ਦਲ ਜਿਹੜਾ ਵਫਦ ਅੱਜ ਇੱਥੇ ਪਹੁੰਚਿਆ, ਵੱਡੀ ਗਿਣਤੀ ਦੇ ਵਿੱਚ ਅਸੀਂ ਇੱਥੇ ਲੋਕਾਂ ਦੇ ਹਿੱਤਾਂ ਦੇ ਵਿੱਚ ਅਸੀਂ ਪਹਿਰਾ ਦੇਵਾਂਗੇ। ਜੋ ਆਉਣ ਵਾਲੀ ਜੋ ਕਾਰਵਾਈ ਹੋਊਗੀ, ਸਾਡੇ ਪ੍ਰਧਾਨ ਸਾਹਿਬ ਦੱਸਣਗੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਪਹੁੰਚੋ ਰਜਿੰਦਰਾ ਹਸਪਤਾਲ।
ਦੇਖੋ ਜੀ, ਪਹਿਲੀ ਗੱਲ ਤਾਂ ਬਹੁਤ ਹੀ ਮੰਦਭਾਗੀ ਘਟਨਾ ਕੱਲ੍ਹ ਇੱਥੇ ਪਟਿਆਲੇ ਸ਼ਹਿਰ ਦੇ ਵਿੱਚ ਹੋਈ ਹੈ, ਜਿਹਦਾ ਪੂਰਾ ਜਿਹੜਾ ਵਿਸ਼ਾ ਉਹ ਪੂਰੇ ਦੇਸ਼ਾਂ ਵਿਦੇਸ਼ਾਂ ਵਿੱਚ ਜਾ ਰਿਹਾ ਵੀ ਰਜਿੰਦਰਾ ਹਸਪਤਾਲ ਦੇ ਵਿੱਚ ਇੱਕ ਕੁੱਤਾ ਨਵ ਜਨਮੇ ਬੱਚੇ ਦੀ ਜਿਹੜੀ ਗਰਦਨ ਲੈ ਕੇ ਘੁੰਮ ਰਿਹਾ ਸੀਗਾ ਵਾਰਡਾਂ ਦੇ ਵਿੱਚ। ਬਹੁਤ ਮੰਦਭਾਗੀ ਘਟਨਾ। ਅੱਜ ਅਸੀਂ ਐਮਐਸ ਨੂੰ ਇੱਥੇ, ਮੈਡੀਕਲ ਜਿਹੜਾ ਸੁਪਰਡੈਂਟ Rajindra ਹਸਪਤਾਲ ਦਾ, ਉਹਨਾਂ ਨੂੰ ਅੱਜ ਮੰਗ ਪੱਤਰ ਦੇਣ ਆਏ ਸੀਗੇ। ਸਾਡੀ ਸਿਰਫ ਇੱਕੋ ਮਨਸ਼ਾ ਸੀਗੀ ਵੀ ਜਿਹੜਾ ਇੱਥੇ ਜਿਹੜੀ ਰਜਿੰਦਰਾ ਹਸਪਤਾਲ ਦੀਆਂ ਜੋ ਸੁਵਿਧਾਵਾਂ ਨੇ ਜਿਹੜੇ ਆਮ ਲੋਕਾਂ ਦੀਆਂ, ਦੇਖੋ ਇੱਥੇ ਪਟਿਆਲਾ ਜ਼ਿਲ੍ਹੇ ਵਿੱਚ 8 ਹਲਕੇ ਪੈਂਦੇ ਨੇ, 8 ਹਲਕੇ ਵਾਲੇ ਜਿੰਨੇ ਮਰੀਜ਼ ਨੇ ਉਹ ਸਾਰੇ ਇੱਥੇ ਆਉਂਦੇ ਨੇ, ਹਨਾ, ਬਾਹਰੋਂ ਵੀ ਆਉਂਦੇ ਨੇ। ਰਜਿੰਦਰਾ ਹਸਪਤਾਲ ਕੇਂਦਰ ਹੈ ਇੱਥੇ, ਹਨਾ, ਵੀ ਇੱਥੇ ਸਹੂਲਤਾਂ ਦਰੁਸਤ ਹੋਣ ਦੀ ਲੋੜ ਹੈ। ਇੱਥੇ ਚੱਲਦੇ ਆਪਰੇਸ਼ਨ ਦੇ ਵਿੱਚ, ਚੱਲਦੀਆਂ ਸਰਜਰੀਆਂ ਦੇ ਵਿੱਚ ਇੱਥੇ ਲਾਈਟ ਚਲੀ ਜਾਂਦੀ ਹੈ ਜੀ, ਲਾਈਟ ਦਾ ਪ੍ਰਬੰਧ ਨਹੀਂ ਹੁੰਦਾ। ਇੱਥੇ ਜਦੋਂ ਦਵਾਈਆਂ ਦੀ ਗੱਲ ਆਉਂਦੀ ਹੈ ਤਾਂ ਲੋਕ, ਆਮ ਲੋਕ ਜਿਹੜੀ ਦਵਾਈ ਹਸਪਤਾਲ ਦੇ ਵਿੱਚ ਮਿਲਣੀ ਚਾਹੀਦੀ ਹੈ, ਉਹ ਦਵਾਈ ਸਿੱਧੀ ਤੁਹਾਨੂੰ ਬਾਹਰ ਪ੍ਰਾਈਵੇਟ ਦੇ ਵਿੱਚ ਜਾ ਕੇ ਲੈਣੀ ਪੈਂਦੀ ਹੈ। ਤਾਂ ਮੇਰੀ ਬੇਨਤੀ ਹੈ ਜੀ ਪ੍ਰਸ਼ਾਸਨ ਨੂੰ, ਸਿਹਤ ਮੰਤਰੀ ਨੂੰ ਵੀ ਇਹਨੂੰ ਜਲਦੀ ਤੋਂ ਜਲਦੀ ਦਰੁਸਤ ਕੀਤਾ ਜਾਵੇ। ਜੇ ਨਹੀਂ ਕਰੋਗੇ, ਸ਼੍ਰੋਮਣੀ ਅਕਾਲੀ ਦਲ ਜਿਹੜਾ ਵਫਦ ਅੱਜ ਇੱਥੇ ਪਹੁੰਚਿਆ, ਵੱਡੀ ਗਿਣਤੀ ਦੇ ਵਿੱਚ ਅਸੀਂ ਇੱਥੇ ਲੋਕਾਂ ਦੇ ਹਿੱਤਾਂ ਦੇ ਵਿੱਚ ਅਸੀਂ ਪਹਿਰਾ ਦੇਵਾਂਗੇ। ਜੋ ਆਉਣ ਵਾਲੀ ਜੋ ਕਾਰਵਾਈ ਹੋਊਗੀ, ਸਾਡੇ ਪ੍ਰਧਾਨ ਸਾਹਿਬ ਦੱਸਣਗੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।